ਅੱਜ ਦਾ ਜੋ ਵਿਚਾਰ ਹੈ ਪੰਜਵੇਂ ਪਾਤਸ਼ਾਹ ਜੀ ਦਾ ਹੈ। ਆਸਾ ਮਹਲਾ ਪੰਜਵਾਂ, ਬਿਰਹੜੇ ਘਰ ਚੌਥਾ ਸੰਤਾਂ ਕੀ ਜਤ। ਏਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਇੱਕੋ ਹੀ ਹੈ, ਇੱਕ ਪਰਮ ਸ਼ਕਤੀ ਹੈ ਜਿਹਦੇ ਵਿੱਚ ਸਭ ਆਕਾਰ ਬਣ ਰਹੇ ਹੈ, ਬਣ ਬਣ ਕੇ ਆਕਾਰ ਮਿਟਦੇ ਜਾ ਰਹੇ ਹੈ। ਔਰ ਇਹ ਪ੍ਰੋਸੈਸ ਹੈ ਜਿਹੜਾ, ਇਹ ਪ੍ਰਕਿਰਿਆ ਜਿਹੜੀ ਲਗਾਤਾਰ ਚੱਲ ਰਹੀ ਹੈ, ਇੱਕ ਰਸ ਹੈ ਇਹ। ਇਹਦੇ ਉੱਤੇ ਸਮੇਂ ਦਾ ਵੀ ਪ੍ਰਭਾਵ ਨਹੀਂ, ਇਹਦੇ ਉੱਤੇ ਜਗ੍ਹਾ ਦਾ ਵੀ ਪ੍ਰਭਾਵ ਨਹੀਂ, ਇਹ ਹਰ ਸਮੇਂ ਚੱਲ ਰਹੀ ਹੈ। ਤੇ ਇਸ ਨੂੰ ਸਮਝਣ ਵਾਸਤੇ ਸਾਨੂੰ ਗੁਰੂ ਦਾ ਗਿਆਨ ਲੈਣਾ ਪਏਗਾ, ਪੂਰੇ ਗੁਰੂ ਜੀ ਦਾ ਗਿਆਨ, ਸ਼ਬਦ ਗੁਰੂ ਦਾ ਗਿਆਨ, ਸਤਿਗੁਰ ਪ੍ਰਸਾਦ। ਸਤ ਹਮੇਸ਼ਾ ਰਹਿਣ ਵਾਲਾ, ਆਕਾਰ ਤੇ ਹਮੇਸ਼ਾ ਨਹੀਂ ਰਹਿਣੇ ਨਾ, ਸ਼ਬਦ ਨੇ ਹਮੇਸ਼ਾ ਰਹਿਣਾ। ਸਤ ਹਮੇਸ਼ਾ ਰਹਿਣ ਵਾਲੇ ਗੁਰੂ ਜੀ ਦੀ ਕਿਰਪਾ ਲੈਣੀ ਹੈ ਤੇ ਫਿਰ ਸਾਨੂੰ ਇਸ ਗੱਲ ਦੀ ਸਮਝ ਵਿੱਚ ਪੈ ਜਾਏਗੀ। ਹੁਣ ਗੁਰੂ ਜੀ ਨੇ ਇਸ ਬਾਣੀ ਵਿੱਚ ਜੋ ਦੱਸਿਆ ਹੈ ਉਹ ਇਹ ਹੈ ਕਿ ਬੰਦਾ ਪਰਮਾਤਮਾ ਤੋਂ ਵਿਛੜਿਆ ਹੋਇਆ, ਭੁੱਲਿਆ ਹੋਇਆ, ਜਾਣੀ ਆਪਣੇ ਆਪ ਨੂੰ ਪਰਮਾਤਮਾ ਤੋਂ ਲਹਿਦਾ ਸਮਝ ਰਿਹਾ ਹੈ ਤੇ ਐਸ ਕਰਕੇ ਉਹਦੇ ਅੰਦਰ ਪਰਮਾਤਮਾ ਨੂੰ ਮਿਲਣ ਦੀ ਤਾਂਘ ਹੈ, ਬਿਰਹੋਂ ਹੈ। ਪਾਰ ਬ੍ਰਹਮ ਪ੍ਰਭ ਸਿਮਰਿਐ, ਪਿਆਰੇ ਦਰਸ਼ਨ ਕੋ ਬਲ ਜਾਊਂ। ਮੈਂ ਉਸ ਪਰਮਪਿਤਾ ਪਰਮਾਤਮਾ ਦਾ ਸਿਮਰਨ ਕਰਦਾ ਹਾਂ ਤੇ ਉਸ ਤੋਂ ਬਲਿਹਾਰੇ ਜਾਂਦਾ ਹਾਂ, ਕਿਉਂਕਿ ਜਿਸ ਸਿਮਰਤ ਦੁਖ ਵਿਸਰੇ ਪਿਆਰੇ, ਸੋ ਕੋ ਤਜ ਨਾ ਜਾਏ। ਜਿਸ ਅਕਾਲ ਪੁਰਖ ਵਾਹਿਗੁਰੂ ਪਰਮ ਸ਼ਕਤੀ ਨੂੰ ਯਾਦ ਰੱਖਿਆ ਦੁੱਖ ਵਿਸਰੈ। ਦੇਖੋ ਗੁਰੂ ਜੀ ਇਹ ਨਹੀਂ ਕਹਿ ਰਹੇ ਵੀ ਦੁੱਖ ਨਹੀਂ ਆਉਣਗੇ, ਦੁੱਖ ਵਿਸਰੈ ਆਉਣਗੇ, ਪਰ ਉਹਨਾਂ ਨੂੰ ਵਿਆਪਣਗੇ ਨਹੀਂ ਸਾਡੇ ਉੱਤੇ, ਸਾਡੇ ਉੱਤੇ ਅਸਰ ਨਹੀਂ ਪਾਉਣਗੇ। ਸੋ ਕਿਉ ਤਜਣਾ ਜਾਏ, ਉਹਨੂੰ ਫਿਰ ਕਿਉਂ ਛੱਡੀਏ। ਜਿਹੜਾ ਐਸਾ ਅਕਾਲ ਪੁਰਖ ਵਾਹਿਗੁਰੂ ਐਸੀ ਸ਼ਕਤੀ ਹੈ ਜਿਹੜੀ ਸਾਨੂੰ ਦੁੱਖਾਂ ਨੂੰ ਭੁਲਾ ਦਿੰਦੀ ਹੈ, ਫਿਰ ਐਸੀ ਸ਼ਕਤੀ ਨੂੰ ਕਿਉਂ ਛੱਡੀਏ ਅਸੀਂ। ਐਸ ਕਰਕੇ ਮੈਂ ਪਰਮਾਤਮਾ ਦੇ ਦਰਸ਼ਨਾਂ ਤੋਂ ਬਲਿਹਾਰੇ ਜਾਂਦਾ ਤੇ ਵਾਰ-ਵਾਰ ਉਹਨੂੰ ਯਾਦ ਕਰਦਾ। ਇਹ ਤਨ ਵੇਚੀ ਸੰਤ ਪਹਿ ਪਿਆਰੇ, ਪ੍ਰੀਤਮ ਦੇ ਮਲਾਏ। ਹੈ ਮੇਰੇ ਪਿਆਰੇ, ਮੈਂ ਤਾਂ ਇਹ ਆਪਣਾ ਸਰੀਰ, ਆਪਣੀ ਜ਼ਿੰਦਗੀ ਗੁਰੂ ਨੂੰ ਵੇਚ ਦਿੱਤੀ ਹੈ।
ਗੁਰੂ ਨੂੰ ਵੇਚਣ ਵਾਸਤੇ ਤਿਆਰ ਹਾਂ ਤਾਂ ਕਿ ਮੈਨੂੰ ਗੁਰੂ ਜੀ ਪਰਮਾਤਮਾ ਨਾਲ ਜੋੜ ਦੇਣ। ਹੁਣ ਦੇਖੋ, ਜਦੋਂ ਆਪਾਂ ਸਾਰੇ ਵਿਚਾਰਾਂ ਨੂੰ ਸਮਝਾਂਗੇ, ਪੜ੍ਹਾਂਗੇ, ਫਿਰ ਹੌਲੀ ਹੌਲੀ ਸਾਡੀ ਸਮਝ ਖੁੱਲ੍ਹੇਗੀ। ਜਦੋਂ ਅਸੀਂ ਆਪਣੀਆਂ ਮਾਨਤਾਵਾਂ ਛੱਡ ਕੇ ਗੁਰੂ ਦੀ ਗੱਲ ਮੰਨਣੀ ਸ਼ੁਰੂ ਕਰ ਦਿਆਂਗੇ, ਇਹ ਹੈ ਮਨ ਵੇਚਣਾ ਗੁਰੂ ਜੀ ਕੋਲ, ਸਰੀਰ ਵੇਚਣਾ ਗੁਰੂ ਜੀ ਕੋਲ, ਜਾਣੀ ਆਪਣਾ ਟੋਟਲੀ ਸਮਰਪਣ, ਆਪਣੀਆਂ ਹੁੱਜਤਾਂ ਨਹੀਂ ਵਿੱਚ ਰੱਖਣੀਆਂ। ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਚੌਥੀ ਪੰਕਤੀ ਹੈ, ਸਹਸ ਸਿਆਣਪਾਂ ਲੱਖ ਹੋਏ ਤੇ ਇੱਕ ਨਾ ਚੱਲੇ ਨਾਲ। ਇਹ ਸਾਡੀਆਂ ਹੁੱਜਤਾਂ ਨੇ, ਸਾਡੀਆਂ ਆਪਣੀਆਂ ਘੜੇ ਹੋਈਆਂ ਮਾਨਤਾਵਾਂ ਨੇ। ਇਹ ਗੁਰੂ ਜੀ ਤੁਸੀਂ ਕਿੰਨੀਆਂ ਕਹਿੰਦੇ, ਗੁਰੂ ਜੀ ਕਹਿੰਦੇ ਕਿੰਨੀਆਂ ਬਣਾ ਲਓ, ਇਹ ਅੱਗੇ ਨਹੀਂ ਜਾਣੀਆਂ। ਕਿਉਂ? ਕਿਉਂਕਿ ਅੱਗੇ ਤੇ ਸੱਚ ਨੇ ਰਹਿਣਾ ਤੇ ਸੱਚ ਸਾਡੀਆਂ ਮਾਨਤਾਵਾਂ ਤੋਂ ਅੱਗੇ ਹੈ। ਸੱਚ ਤਿੰਨ ਗੁਣਾਂ ਤੋਂ ਉੱਤੇ ਹੈ, ਸਾਡੀਆਂ ਮਾਨਤਾਵਾਂ ਤਿੰਨ ਗੁਣਾਂ ਦੇ ਵਿੱਚ ਨੇ ਸਾਰੀਆਂ। ਸੋ ਗੁਰੂ ਜੀ ਕਹਿੰਦੇ ਐ, ਇਹ ਤਨ ਵੇਚੀ ਸੰਤ ਪੈ ਪਿਆਰੇ ਪ੍ਰੀਤਮ ਦੇ ਮਿਲਾਏ। ਮੈਂ ਆਪਣਾ ਇਹ ਜ਼ਿੰਦਗੀ, ਆਪਣਾ ਇਹ ਸਰੀਰ ਗੁਰੂ ਦੇ ਪਾਸ ਵੇਚਣ ਨੂੰ ਤਿਆਰ ਹਾਂ ਤਾਂ ਕਿ ਮੈਨੂੰ ਪਰਮਾਤਮਾ ਨਾਲ ਜੋੜ ਦੇਣ। ਸੁਖ ਸਿੰਗਾਰ ਵੇਖਿਆ ਕੇ ਫੀਕੇ ਤਜ ਛੋਡੇ ਮੇਰੀ ਮਾਏ। ਐ ਮੇਰੀ ਮਾਂ, ਮੈਂ ਤੇ ਇਹ ਜਿਹੜੇ ਫਿੱਕੇ ਸ਼ਿੰਗਾਰ ਸੀ ਨਾ, ਛੱਡ ਦਿੱਤੇ ਐ। ਕਾਹਦੇ ਸੀ ਇਹ? ਵੇਖਿਆ ਕਿ ਮਾਇਆ ਦੇ, ਬਾਹਰੋਂ ਦਿਖਾਵੇ ਦੇ। ਇਹ ਸਾਰੇ ਜਿਹੜੇ ਸੁੱਖ ਨੇ, ਇਹ ਮਾਇਆ ਦੇ ਸੋਝ ਛੱਡ ਗਏ ਤੇ ਇਹ ਹੁਣ ਮੈਨੂੰ ਸਾਰੇ ਬੇਸਵਾਦੇ ਲੱਗਦੇ ਐ। ਪਰਮਾਤਮਾ ਦੀ ਯਾਦ ਦੇ ਟਾਕਰੇ ਤੇ, ਪਰਮਾਤਮਾ ਦੇ ਸਿਮਰਨ ਦੇ ਟਾਕਰੇ ਤੇ ਹੁਣ ਮੈਨੂੰ ਛੋਟੇ ਜਾਪਦੇ ਆ ਸਾਰੇ। ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਨੀ ਪਾਏ। ਜਦੋਂ ਦਾ ਮੈਂ ਗੁਰੂ ਜੀ ਦੇ ਚਰਨਾਂ ਨਾਲ ਲੱਗਿਆ, ਜੁੜਿਆ ਨਾ, ਗੁਰੂ ਜੀ ਦੇ ਚਰਨੀ ਪਿਆ, ਮੇਰੇ ਅੰਦਰੋਂ ਕਾਮ ਕ੍ਰੋਧ ਲੋਭ ਆਦਿਕ ਜਿਹੜੇ ਵਿਕਾਰ ਨੇ, ਇਹ ਖਹਿੜਾ ਛੱਡ ਗਏ। ਉੱਚਾ ਤੇ ਸੁੱਚਾ ਜੀਵਨ ਹੋ ਗਿਆ। ਕਦੋਂ ਛੱਡਿਆ ਇਹਨਾਂ ਨੇ ਖਹਿੜਾ? ਜਦੋਂ ਮੈਂ ਪੂਰੇ ਗੁਰੂ ਜੀ ਦੇ ਚਰਨੀ ਲੱਗਿਆ, ਜਾਣੀ ਪੂਰੇ ਗੁਰੂ ਜੀ ਦੇ ਸ਼ਬਦ ਨਾਲ ਜੁੜ ਗਿਆ, ਉਪਦੇਸ਼ ਨਾਲ ਜੁੜ ਗਿਆ। ਜੋ ਜਨ ਰਾਤੇ ਰਾਮ ਸਿਉ ਪਿਆਰੇ, ਅਨੰਤ ਨ ਕਾਹੂ ਜਾਏ। ਗੁਰੂ ਜੀ ਕਹਿੰਦੇ ਜਿਹੜੇ ਪਰਮਾਤਮਾ ਨਾਲ ਰਮੇ ਹੋਏ ਰਾਮ ਨਾਲ। ਦੇਖੋ, ਇਹਨਾਂ ਚੀਜ਼ਾਂ ਦਾ ਬੜਾ ਧਿਆਨ ਦੇਣਾ, ਇੱਕ ਇੱਕ ਸ਼ਬਦ ਤੇ ਧਿਆਨ ਦੇਣਾ ਹੈ। ਜੋ ਜਨ ਰਾਤੇ ਰਾਮ, ਰਾਮ ਦਾ ਮਤਲਬ ਹੈ ਰਮਿਆ ਹੋਇਆ ਰਾਮ, ਰਮਿਆ ਹੋਇਆ ਪਰਮਾਤਮਾ, ਉਹ ਪਰਮ ਸ਼ਕਤੀ ਜਿਹੜੀ ਸਾਡੇ ਸਾਰਿਆਂ ਦੇ ਵਿੱਚ ਰਮੀ ਹੋਈ ਹੈ, ਉਹ ਉਹਨੂੰ ਛੱਡ ਕੇ ਮੈਂ ਹੁਣ ਹੋਰ ਕਿਤੇ ਨਹੀਂ ਜਾਂਦਾ।
ਮੈਨੂੰ ਉਹਦੀ ਸਮਝ ਆ ਗਈ ਹੈ, ਮੈਂ ਉਹਦੇ ਨਾਲ ਜੁੜਿਆ ਹੋਇਆ, ਹੁਣ ਮੈਂ ਬਾਹਰ ਨਹੀਂ ਜਾਂਦਾ। ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹੇ ਅਗਾਏ। ਇਹ ਪਰਮਾਤਮਾ ਦੇ ਨਾਮ ਰੂਪੀ ਰਸ ਨੂੰ ਜਿਹੜਾ ਪੀ ਲੈਂਦਾ ਨਾ, ਉਹ ਫਿਰ ਰੱਜ ਜਾਂਦਾ ਹੈ। ਗੁਰੂ ਜੀ ਕਹਿੰਦੇ ਤ੍ਰਿਪਤ ਰਹੇ ਅਗਾਏ, ਜਾਣੀ ਉਹ ਤ੍ਰਿਪਤ ਜਾਂਦਾ ਹੈ ਤੇ ਫਿਰ ਅਘਾ ਜਾਂਦਾ ਹੈ। ਇੱਕ ਹੈਗਾ ਰੱਜਣਾ, ਇੱਕ ਹੈਗਾ ਤ੍ਰਿਪਤ ਹੋਣਾ, ਇੱਕ ਹੈ ਅਘਾਉਣਾ। ਜਿਹੜਾ ਰੱਜਣਾ ਹੈ, ਦੁਬਾਰੇ ਫਿਰ ਭੁੱਖ ਲੱਗਦੀ ਹੈ। ਜਿਹੜੀ ਤ੍ਰਿਪਤੀ ਹੈ, ਉਹ ਮਨ ਦੀ ਸੰਤੁਸ਼ਟੀ ਹੈ। ਅਘਾਉਣਾ ਜਾਣੀ ਮਨ ਦੁਬਾਰੇ ਉਸ ਪਾਸੇ ਦੌੜਦਾ ਹੀ ਨਹੀਂ, ਰੱਜ ਗਿਆ ਉਸ ਪਾਸਿਓਂ, ਹੁਣ ਉਸ ਦਿਸ਼ਾ ਵੱਲ ਮਨ ਜਾਂਦਾ ਹੀ ਨਹੀਂ, ਦੌੜਨੋਂ ਹਟ ਗਿਆ, ਅਘਾ ਗਿਆ, ਜਾਣੀ ਪੂਰਨ ਤੌਰ ਤੇ ਰੱਜ ਗਿਆ, ਮਨ ਮਰ ਗਿਆ, ਹੁਣ ਉਸ ਪਾਸੇ ਦੀ ਝਾਕ ਹੀ ਮੁਕਾ ਦਿੱਤੀ ਇਸ। ਹਰ ਰਸ ਜਿਨੀ ਚਾਖਿਆ ਪਿਆਰੇ, ਜਿਹੜੇ ਪਰਮਾਤਮਾ ਦੇ ਨਾਮ ਰੂਪੀ ਯਾਦ ਰੂਪੀ ਰਸ ਨੂੰ ਚੱਖ ਲੈਂਦੇ ਆ ਨਾ, ਫਿਰ ਉਹ ਦੁਨਿਆਵੀ ਰਸਾਂ ਵਾਲੇ ਪਾਸਿਓਂ ਰੱਜ ਜਾਂਦੇ ਆ। ਉਹਨਾਂ ਨੂੰ ਮੁੜ ਕੇ ਫਿਰ ਭੁੱਖ ਨਹੀਂ ਲੱਗਦੀ ਇਹਨਾਂ ਦੀ, ਉਹਨਾਂ ਦੇ ਅੰਦਰ ਤ੍ਰਿਸ਼ਨਾ ਨਹੀਂ ਫਿਰ ਆਉਂਦੀ ਦੁਬਾਰੇ। ਆਂਚਲ ਗਹਿਆ ਸਾਧ ਕਾ, ਨਾਨਕ ਭੈ ਸਾਗਰ ਪਾਰ ਪਰਾਏ। ਨਾਨਕ ਜੀ ਕਹਿ ਰਿਹਾ ਹੈ, ਮੈਂ ਤੇ ਗੁਰੂ ਜੀ ਦਾ ਪੱਲਾ ਫੜ ਲਿਆ ਤੇ ਮੈਨੂੰ ਮੇਰੇ ਗੁਰੂ ਜੀ ਨੇ ਇਸ ਭੈ ਸਾਗਰ ਤੋਂ, ਸੰਸਾਰ ਸਾਗਰ ਤੋਂ, ਇਸ ਭਿਆਨਕ ਸਾਗਰ ਤੋਂ ਬਾਹਰ ਕੱਢ ਲਿਆ, ਬਚਾ ਲਿਆ, ਜਿਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਰਗੀਆਂ ਬਿਮਾਰੀਆਂ ਪਈਆਂ ਸੀਗੀਆਂ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਮੈਨੂੰ ਸਤਿਗੁਰੂ ਜੀ ਦਾ ਗਿਆਨ ਆਇਆ ਤੇ ਮੈਂ ਇਹਨਾਂ ਤੋਂ ਬਚ ਗਿਆ, ਇਹਨਾਂ ਤੋਂ ਬਾਹਰ ਨਿਕਲ ਗਿਆ। ਮੇਰੇ ਪਰਮਾਤਮਾ ਨੇ ਮੇਰੇ ਉੱਤੇ ਕਿਰਪਾ ਕੀਤੀ, ਮੈਨੂੰ ਗੁਰੂ ਮਿਲਾਇਆ ਤੇ ਗੁਰੂ ਦੇ ਰਾਹੀਂ ਮੈਂ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਗਿਆ ਤੇ ਇਹ ਜਿਹੜਾ ਡਰਾਵਣਾ ਸਾਗਰ ਸੀਗਾ, ਇਹ ਤੋਂ ਮੈਂ ਬਾਹਰ ਨਿਕਲ ਗਿਆ, ਮੁਕਤ ਹੋ ਗਿਆ, ਜੀਵਨ ਮੁਕਤ ਹੋ ਗਿਆ।